ਪਰ ਇਹ ਵੀ ਵੇਖੋ ਨਾ, ਜੇ ਅਸੀਂ ਅੱਜ ਦਸ ਦਸ ਲੱਖ ਰੁਪਈਏ ਦਾ ਟਰੈਕਟਰ ਲੈ ਕੇ ਤਿੰਨ ਤਿੰਨ ਲੱਖ ਰੁਪਈਆ ਉੱਤੇ ਲਾਇਆ ਤੇ ਤੁਹਾਡੇ ਸਾਹਮਣੇ ਮਿੱਟੀ 'ਚ ਅਸੀਂ ਭੰਨਣ ਦਏ ਆ। ਸੱਤ ਸੌ ਕੁਇੰਟਲ ਦੇ ਲਾਗੇ ਜਾ ਕੇ ਵਜਣ ਆ। ਜੇ ਮੰਨ ਲਓ ਬੰਪਰ ਨਾ ਹੋਵੇ ਤੇ ਟਰੈਕਟਰ ਨੇ ਐਰੋ ਵੱਜਣਾ। ਤੇ ਪੰਜਾਬ ਆ, ਪੰਜਾਬ 'ਚ ਆਪਾਂ ਜਿੱਥੇ ਕਿਸੇ ਨੂੰ ਆਵਾਜ਼ ਮਾਰਾਂਗੇ ਨਾ, ਪੰਜਾਬ 'ਚ ਇਕੱਠੇ ਹੋਣਾ ਹੀ ਹੋਣਾ। ਸਰਕਾਰਾਂ ਭਾਵੇਂ ਪੰਜਾਬ ਨਾਲ ਜੋ ਮਰਜ਼ੀ ਧੱਕਾ ਕਰ ਲੈਣਾ, ਕਿਸੇ ਦਾ ਮਾਂ ਪਿਓ ਸਾਡਾ ਮਾਂ ਪਿਓ ਆ, ਅਸੀਂ ਕਿਸੇ ਨੂੰ ਭੁੱਖਿਆ ਨਹੀਂ ਰਹਿਣ ਦਿੱਤਾ। ਸਾਡੇ ਨਾਲ ਮੁੰਡੇ ਸਾਰੇ ਜਾਂਦੇ ਰਹੇ ਆ। ਅਸੀਂ ਆਖਿਆ ਕਿ ਜੋ ਕੋਈ ਨਹੀਂ, ਅਸੀਂ ਆਪਣੀ ਜਾਨ ਤੇ ਖੇਡ ਕੇ ਡੇਰਿਆਂ ਤੱਕ ਅਸੀਂ ਤੁਰ ਕੇ ਜਾਂਦੇ ਰਹੇ, ਸਾਡੇ ਕੋਲ ਕੋਈ ਕਿਸ਼ਤੀ ਨਹੀਂ ਹੈਗੀ।
ਆਪਾਂ ਇਹ ਸੁਣਿਆ ਸੀ ਵੀ ਦਰਿਆਵਾਂ ਨੂੰ ਬੰਨ੍ਹ ਲੱਗਦੇ ਆ, ਪਰ ਆਪਾਂ ਦੇਖ ਰਹੇ ਹਾਂ ਵੀ ਵਾਕਈ ਖਾਲਸਾ ਦਰਿਆਵਾਂ ਨੂੰ ਬੰਨ੍ਹ ਲਾ ਰਿਹਾ।
ਅਸੀਂ ਇਹਨਾਂ ਨੂੰ ਬਣਾਇਆ ਮੰਤਰੀ, ਅਸੀਂ ਬਣਾਇਆ, ਸਾਡੀਆਂ ਵੋਟਾਂ ਨਾਲ ਪਾਈ, ਅਸੀਂ ਬਾਬਿਆਂ ਨੂੰ ਥੋੜਾ ਵੋਟਾਂ ਪਾਈਆਂ। ਗੁਰੂ ਘਰ ਦਾ ਪੈਸਾ ਹੁਣ ਬੰਨਾਂ ਤੇ ਲੱਗਣ ਦਾ, ਇਹ ਸਰਕਾਰਾਂ ਦਾ ਕੰਮ ਹੈ। ਸਰਕਾਰ ਬਾਕੀ ਇਹ ਨਾ ਅਸੀਂ ਇਹ ਗੱਲ ਕਹਿਣਾ ਚਾਹੁੰਦੇ, ਜਿੰਨੇ ਵੀ ਕਲਾਕਾਰ ਆ, ਦਲਜੀਤ ਹੋ ਗਿਆ, ਮਨਕੀਰਤ ਹੋ ਗਿਆ ਨਾ, ਸਾਰੇ ਸਾਡੇ ਲਾਗੇ ਜੋਲਡਨ ਸੰਧੂ ਆ, ਨਾਲ ਹੀ ਆਪਣੇ ਪਿੰਡ ਆ ਦੋ ਕਿਲੋਮੀਟਰ ਤੇ। ਚਲੋ ਸਾਰੇ ਕਲਾਕਾਰਾਂ ਨੇ ਬਹੁਤ ਸਾਥ ਦਿੱਤਾ। ਅਸੀਂ ਮਨਕੀਰਤ ਵੀਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਚਲੋ ਸਾਡਾ ਵੱਡਾ ਭਰਾ ਆ, ਅਸੀਂ ਪੰਜਾਬੀ ਹੋਣ ਦੇ ਨਾਂ ਤੇ ਜਿੱਥੇ ਸਾਨੂੰ ਆਵਾਜ਼ ਮਾਰੂ ਸਾਡਾ ਨੰਬਰ ਲੈ ਲੇ, ਠੀਕ ਆ, ਸਾਡੇ ਨਾਲ ਗੱਲ ਕਰ ਲੇ, ਭਾਵੇਂ ਜਿੱਥੇ ਆਵਾਜ਼ ਮਾਰੂ ਅਸੀਂ ਉਹਦੇ ਲਈ ਜਾਨ ਹਾਜ਼ਰ ਆ। ਜਿਹੜਾ ਬੰਦਾ ਪੰਜਾਬ ਲਈ ਆਪਣੀ ਜਾਨ ਹਾਜ਼ਰ ਕਰ ਸਕਦਾ ਨਾ, ਅਸੀਂ ਮਨਕੀਰਤ ਲਈ ਜਾਨ ਹਾਜ਼ਰ ਕਰਾਂਗੇ। ਸਾਨੂੰ ਬਹੁਤ ਆਪਣੇ ਆਪ ਤੇ ਵੀ ਫਖਰ ਹੁੰਦਾ ਹੈ, ਕੋਈ ਹਰ ਘਰ ਦੇ ਵਿੱਚ ਨਾ ਮਾਵਾਂ ਨੂੰ ਜਾ ਕੇ ਮਿਲਿਆ, ਜੱਫੀਆਂ ਪਾਈਆਂ ਘੁੱਟ ਘੁੱਟ ਕੇ, ਸਾਰਿਆਂ ਦੇ ਚਿਹਰੇ ਖੁਸ਼ ਹੋ ਗਏ ਹਨਾ ਕਿ ਸਾਡਾ ਪੁੱਤ ਆਇਆ ਕੋਈ। ਉਹ ਬੰਦੇ ਨੇ ਬਹੁਤ ਸਾਥ ਦਿੱਤਾ। ਮਨਕੀਰਤ ਨਾ ਨੌਵਾਂ ਦਸਵਾਂ ਦਿਨ ਹੋ ਗਿਆ।
ਹੂੰ
ਪਹਿਲਾਂ ਅਸੀਂ ਪਾਣੀ 'ਚ ਹੀ ਸੇਵਾ ਕਰਦੇ ਹੁੰਦੇ ਆ, ਪਹਿਲਾਂ ਕਦੀ ਲੈ ਕੇ ਜਾਂਦੇ ਰਹੇ ਸੁੱਕਾ ਰਾਸ਼ਨ ਰੂਸ਼ਨ, ਤੇ ਥੋੜ੍ਹੀ ਜਿਹੀ ਸਿਹਤ ਵੀ ਬੜੀ ਖਰਾਬ ਹੋਈ ਪਾਣੀ ਕਰਕੇ, ਪਰ ਫਿਰ ਵੀ ਦੁੱਖ ਬੜਾ ਆਉਂਦਾ ਕਿ ਇੰਨਾ ਪੰਜਾਬ ਨਾਲ ਲੋਕ ਰੋਂਦੇ ਆ, ਪਰ ਫਿਰ ਆਪਣਾ ਵੀ ਰੋਣ ਨਿਕਲਦਾ।
ਹੂੰ ਹੂੰ ਸਾਡੇ ਲੋਕ
ਚਲੋ ਅੰਦਰੋਂ ਅੰਦਰੀ ਤੁਹਾਨੂੰ ਪਤਾ ਸਾਰਾ ਕੁਝ ਬੰਦੇ ਨੂੰ ਜਰਨਾ ਪੈਂਦਾ। ਤੇ ਅਸੀਂ ਹੁਣ ਅੱਜ ਮੇਰੇ ਹਿਸਾਬ ਨਾਲ ਦਸਵਾਂ ਦਿਨ ਹੋ ਗਿਆ ਸਾਨੂੰ ਸੇਵਾ ਕਰਦੇ ਨੂੰ। ਜਿੰਨਾ ਚਿਰ ਬੰਨ੍ਹ ਆ ਓਨੇ ਤੱਕ ਮਹਾਰਾਜ ਦੀ ਕਿਰਪਾ ਨਾਲ ਜਿੰਨਾ ਤੱਕ ਬਾਬੇ ਕਹਿਣਗੇ ਓਨੇ ਤੱਕ ਆਪਾਂ ਸੇਵਾ ਕਰਾਂਗੇ ਜ਼ਰੂਰ। ਹਾਂਜੀ।
ਘੋਨੇਵਾਲ ਪਿੰਡ ਦਾ ਬਿਲਕੁਲ ਤਕਰੀਬਨ ਤਕਰੀਬਨ ਜਿਹੜਾ ਕਹੀਏ ਤਬਾਹ ਕਰਤਾ ਨਾ।
ਨੁਕਸਾਨ ਤੇ ਪੰਜਾਬ ਦਾ ਬਹੁਤ ਹੋਇਆ, ਇਹ ਤਾਂ ਸਰਕਾਰਾਂ ਹੀ ਕਰਾਉਂਦੀਆਂ, ਇਹ ਤਾਂ ਸਾਰਿਆਂ ਨੂੰ ਪਤਾ ਸਰਕਾਰਾਂ ਕਰਾਉਂਦੀਆਂ। ਸਰਕਾਰਾਂ ਜੇ ਚਾਹੁੰਦੀਆਂ ਤੇ ਪਿੱਛੋਂ ਕੰਟਰੋਲ ਦਾ ਪਾਣੀ ਛੱਡੀ ਜਾਂਦੇ, ਇਹ ਤੇ ਨੁਕਸਾਨ ਨਹੀਂ ਹੋਣਾ ਸੀ। ਜਦੋਂ ਯਕਦਮ ਇਹਨਾਂ ਨੇ ਪਾਣੀ ਡੈਮਾਂ 'ਚ ਇਕੱਠਾ ਕਰਕੇ ਯਕਦਮ ਜਦੋਂ ਡੈਮ ਟੁੱਟੇ ਆ ਤੇ ਫੇਰ ਹੀ ਨੁਕਸਾਨ ਹੋਇਆ।
ਕੋਈ ਕਿੱਲੇ ਵਾਲਾ ਜੱਟ ਆ, ਕੋਈ ਦੋਵਾਂ ਕਿੱਲਿਆਂ ਵਾਲਾ ਜੱਟ ਆ, ਕੋਈ ਦਸਾਂ ਕਿੱਲਿਆਂ ਵਾਲਾ ਜੱਟ ਆ, ਪਰ ਬਰਬਾਦੀ ਤਾਂ ਇੱਕੋ ਜਿਹੀ ਨਾ ਸਾਰਿਆਂ ਦੀ। ਚਾਰ ਸਾਲ ਕੋਈ ਬੰਦਾ ਨਹੀਂ ਉੱਠ ਸਕਦਾ ਇੱਥੋਂ। ਜੇ ਅਸੀਂ ਕਹੀਏ ਨਾ ਕਿ ਰੇਤਾ ਇੰਨੀ ਇੰਨੀ ਚੜ੍ਹ ਗਈ ਹੈ, ਚਲੋ ਅਸੀਂ ਸਾਡੀਆਂ ਕੋਈ ਭੈਣਾਂ ਸੀ ਬਾਹਰ ਜਿਨ੍ਹਾਂ ਨੇ ਸੇਵਾ ਪਾਈ ਸੀ, ਅਸੀਂ ਆਖਿਆ ਕਿ ਚਲੋ ਆਪਾਂ ਮਿੱਟੀ ਦੀ ਸੇਵਾ ਕਰ ਦਾਂਗੇ ਹਨਾ, ਕਿ ਰਾਸ਼ਨ ਤੇ ਤੁਹਾਨੂੰ ਪਤਾ ਬਹੁਤ ਆਉਂਦੇ ਆ, ਮਾਲਵੇ ਦੁਆਬੇ 'ਚ ਆਉਂਦੇ ਆ, ਤੇ ਇੱਥੇ ਆਪਾਂ ਹੁਣ ਬੰਨ੍ਹ ਤੇ ਮਤਲਬ ਕਿ ਮਿੱਟੀ ਲੈ ਕੇ ਆਵਾਂਗੇ ਜਿੰਨਾ ਟਾਈਮ ਸਾਨੂੰ ਸੇਵਾ ਬਾਬੇ ਨੇ ਬਖਸ਼ੀ। ਅਸੀਂ ਜਿਹੜੇ ਕਿ ਜਿਨ੍ਹਾਂ ਨੇ ਮੰਨ ਲਓ ਕਿ ਰਾਸ਼ਨ ਪਾਣੀ ਚਲੋ ਲੈਂਦੇ ਆ, ਜਿਨ੍ਹਾਂ ਦੀ ਮਜਬੂਰੀ ਆ ਨਹੀਂ ਹੈਗਾ ਉਹਨਾਂ ਨੂੰ ਲੈਣਾ ਚਾਹੀਦਾ, ਪਰ ਭੁੱਖ ਲੁੱਟ ਬਹੁਤ ਹੁੰਦੀ ਆ। ਹੁਣ ਮੈਂ ਆਇਆ ਨਾ ਉੱਧਰਲੀ ਸਾਈਡ ਤੋਂ, ਦਸ ਦਸ ਜਨਾਨੀਆਂ ਬੈਠੀਆਂ, ਦਸ ਦਸ ਬੰਦੇ ਬੈਠੇ ਆ, ਟਰਾਲੀ ਦੇ ਦੁਆਲੇ ਹੋਏ ਨੇ। ਇਹ ਕੰਮ ਚੰਗਾ ਨਹੀਂ ਲੱਗਦਾ, ਕਿਉਂ ਵੀ ਆਪਣੇ ਭਰਾ ਆਉਣੇ ਆ, ਦੁਆਬੇ 'ਚ ਆਉਣੇ, ਮਾਲਵੇ 'ਚ ਆਉਣੇ ਆ। ਇਹ ਪੰਜਾਬ ਆ, ਪੰਜਾਬ 'ਚ ਆਪਾਂ ਜਿੱਥੇ ਕਿਸੇ ਨੂੰ ਆਵਾਜ਼ ਮਾਰਾਂਗੇ ਨਾ, ਪੰਜਾਬ 'ਚ ਇਕੱਠੇ ਹੋਣਾ ਹੀ ਹੋਣਾ। ਸਰਕਾਰਾਂ ਭਾਵੇਂ ਪੰਜਾਬ ਨਾਲ ਜੋ ਮਰਜ਼ੀ ਧੱਕਾ ਕਰ ਲੈਣਾ, ਪਰ ਪੰਜਾਬ ਇੱਕ ਆਵਾਜ਼ ਤੇ ਸਾਰਾ ਇਕੱਠਾ ਹੁੰਦਾ ਹੈ। ਹੁਣ ਤੁਸੀਂ ਇਹ ਹਿਸਾਬ ਲਾ ਲਓ ਕਿ ਜਦੋਂ ਪਾਣੀ ਆਇਆ ਸੀ, ਪਾਣੀ ਦੇ ਵਿੱਚ ਐਨਾ ਐਨਾ ਪਾਣੀ ਜਦੋਂ ਅਸੀਂ ਘਰਾਂ 'ਚ ਜਾਂਦੇ ਰਹੇ ਹਾਂ ਤੇ ਸਾਨੂੰ ਦੁੱਖ ਆਉਂਦਾ ਸੀ ਕਿ ਕੋਈ ਸਾਡਾ ਹੀ ਮਾਂ ਪਿਓ ਆ, ਅਸੀਂ ਕਿਸੇ ਦਾ ਮਾਂ ਪਿਓ ਨਾ ਭੁੱਖਾ ਰਵੇ, ਜੇ ਕਿਸੇ ਦਾ ਮਾਂ ਪਿਓ ਸਾਡਾ ਮਾਂ ਪਿਓ ਆ, ਅਸੀਂ ਕਿਸੇ ਨੂੰ ਭੁੱਖਿਆ ਨਹੀਂ ਰਹਿਣ ਦਿੱਤਾ। ਸਾਡੇ ਨਾਲ ਮੁੰਡੇ ਸਾਰੇ ਜਾਂਦੇ ਰਹੇ ਆ। ਅਸੀਂ ਆਖਿਆ ਕਿ ਜੋ ਕੋਈ ਨਹੀਂ, ਅਸੀਂ ਆਪਣੀ ਜਾਨ ਤੇ ਖੇਡ ਕੇ ਡੇਰਿਆਂ ਤੱਕ ਅਸੀਂ ਤੁਰ ਕੇ ਜਾਂਦੇ ਰਹੇ, ਸਾਡੇ ਕੋਲ ਕੋਈ ਕਿਸ਼ਤੀ ਨਹੀਂ ਹੈਗੀ, ਅਸੀਂ ਉੱਥੇ ਤੱਕ ਪਹੁੰਚਦੇ ਰਹੇ ਹਾਂ ਲੈ ਕੇ ਰਾਸ਼ਨ। ਪਰ ਹੁਣ ਰਾਸ਼ਨ ਬਹੁਤ ਜ਼ਿਆਦਾ ਹੋ ਗਿਆ ਹੁਣ, ਕਿਉਂਕਿ ਬੰਨ ਬਾਝੇ ਪਾਣੀ ਦਾ ਕੰਟਰੋਲ ਹੋ ਜੇ।
ਕੀ ਕਹਿੰਦੇ ਸੇਵਾ ਜਿਹੜੀ ਚੱਲੀ ਗੁਰੂ ਕੇ ਬਾਰੇ ਬਾਰੇ ਬਾਬੇ ਸਿੱਖ ਜ- ਜਥੇਬੰਦੀਆਂ ਸੇਵਾ ਚੱਲ ਰਹੀ ਹੈ, ਬਹੁਤ ਵੱਡਾ ਮੈਂ ਕਹਿ ਸਕਦਾ ਕਿ ਨੌਜਵਾਨਾਂ ਦਾ ਯੋਗਦਾਨ ਆ, ਸਿੱਖ ਜਥੇਬੰਦੀਆਂ ਦਾ ਯੋਗਦਾਨ ਆ। ਤੇ ਮੇਰੇ ਖਿਆਲ ਨਾਲ ਇਹ ਇੱਕ ਕਹਿ ਸਕਦੇ ਆ ਵੀ ਆਪਾਂ ਇਹ ਸੁਣਿਆ ਸੀ ਵੀ ਦਰਿਆਵਾਂ ਨੂੰ ਬੰਨ੍ਹ ਲੱਗਦੇ ਆ, ਪਰ ਆਪਾਂ ਦੇਖ ਰਹੇ ਹਾਂ ਵੀ ਵਾਕਈ ਖਾਲਸਾ ਦਰਿਆਵਾਂ ਨੂੰ ਬੰਨ੍ਹ ਲਾ ਰਿਹਾ।
ਇਹ ਤਾਂ ਹੁਣ ਵੇਖੋ ਨਾ, ਇਹ ਸਰਕਾਰਾਂ ਦਾ ਕੰਮ ਆ, ਇਹ ਸਰਕਾਰਾਂ ਦਾ ਕੰਮ ਆ। ਅਸੀਂ ਲੋਕਾਂ ਨੇ ਸਰਕਾਰਾਂ ਨੂੰ ਵੋਟਾਂ ਪਾਈਆਂ, ਅਸੀਂ ਇਹਨਾਂ ਨੂੰ ਬਣਾਇਆ ਮੰਤਰੀ, ਅਸੀਂ ਬਣਾਇਆ, ਸਾਡੀਆਂ ਵੋਟਾਂ ਨਾਲ ਪਾਈ, ਅਸੀਂ ਬਾਬਿਆਂ ਨੂੰ ਥੋੜ੍ਹਾ ਵੋਟਾਂ ਪਾਈਆਂ। ਗੁਰੂ ਘਰ ਦਾ ਪੈਸਾ ਹੁਣ ਬੰਨਾਂ ਤੇ ਲੱਗਣ ਦਾ, ਇਹ ਸਰਕਾਰਾਂ ਦਾ ਕੰਮ ਹੈ। ਸਰਕਾਰਾਂ ਕਿਉਂ ਨਹੀਂ ਕੰਮ ਕਰਾ ਸਕਦੀਆਂ? ਸਭ ਕੁਝ ਕਰਾ। ਜੇ ਸਰਕਾਰਾਂ ਕਿਤੇ ਦਸ ਕਰੋੜ ਦੇ ਦਿੱਤਾ, ਵੀਹ ਕਰੋੜ ਦੇ ਦਿੱਤਾ, ਦੇਣ ਦੇਣ ਉਹ ਕੰਮ ਕਰਾਉਣ ਦਾ, ਇਹ ਸਰਕਾਰਾਂ ਕਰਾਉਣ। ਇਹ ਹੁਣ ਬਾਬਿਆਂ ਦੇ ਹੱਥ ਵੱਸ, ਜਿੰਨੇ ਵੀ ਬੰਨ ਟੁੱਟੇ ਸਾਰੇ ਖਾਲਸਾ ਨੇ ਲਾਏ, ਸਾਰੇ ਬਾਬਿਆਂ ਨੇ ਬੰਨ ਬੰਨੇ ਆ। ਸਰਕਾਰ ਨੇ ਕੋਈ ਵੀ ਵਿੱਚ ਹਮਾਇਤ ਕੀਤੀ ਆਣ ਕੇ? ਇੱਥੇ ਆ ਗਏ ਆ, ਚਲੋ ਦੇ ਗਏ ਦੋ ਲੱਖ ਦੇ ਗਏ, ਲੱਖ ਦੇ ਗਏ, ਪਰ ਇਹ ਕੰਮ ਸਰਕਾਰਾਂ ਦਾ ਜੋ ਬਾਬਿਆਂ ਨੇ ਕਰਦੇ ਆ। ਬਾਬੇ ਹਰ ਥਾਂ ਤੇ ਮੱਥਾ ਲਾ ਕੇ ਚਲੋ, ਕਿਉਂ ਵੀ ਭਗਤੀ ਆ, ਸ਼ਕਤੀ ਆ ਉਹਨਾਂ ਦੇ ਵਿੱਚ, ਫਿਰ ਸਾਡੀ ਵੀ ਰੂਹ ਖੁਸ਼ ਹੁੰਦੀ ਆ ਕਿ ਅਸੀਂ ਵੀ ਸੇਵਾ ਚਲੋ ਚੰਗੇ ਥਾਂ ਤੇ ਕਰਨਾ ਆ, ਵਧੀਆ ਕੰਮ ਕਰਨਾ ਆ। ਹੁਣ ਮੰਨ ਲਓ ਕਿ ਜਿੱਦਾਂ ਕੋਈ ਪ੍ਰਸ਼ਾਸਨ ਆ, ਪੁਲਿਸ ਪੁਲਿਸ ਮੁਲਾਜ਼ਮ ਆ, ਚਲੋ ਸਾਨੂੰ ਹੁਣ ਜਿਹੜਾ ਬੰਦਾ ਵਾਹੀ ਕਰਦਾ ਹੈ ਨਾ, ਉਹਨੂੰ ਪਤਾ ਕਿ ਹੁਣ ਮੰਨ ਲਓ ਕਿ ਜੇ ਮੰਨ ਲਓ ਸਾਡੇ ਟਰੈਕਟਰ ਅੱਗੇ ਬੰਪਰ ਨਾ ਹੋਣ ਫਿਰ ਸਾਡਾ ਟਰੈਕਟਰਾਂ ਦਾ ਨੁਕਸਾਨ ਹੁੰਦਾ। ਸਾਨੂੰ ਅਗਲੇ ਬੰਨੇ ਵੇਟ ਮਤਲਬ ਕਿ ਜ਼ਰੂਰ ਚਾਹੀਦਾ, ਇੰਨੀ ਮਿੱਟੀ ਲੈ ਕੇ ਆਉਣੀ ਉਹਦੇ ਵਾਸਤੇ ਤੁਹਾਨੂੰ ਪਤਾ ਜਿਹੜਾ ਏਜੰਸੀ ਵੱਲੋਂ ਬੰਪਰ ਆਉਂਦਾ ਉਹ ਤੇ ਕਿਸੇ ਕੰਮ ਦਾ ਨਹੀਂ, ਉਹ ਤੇ ਮਾੜਾ ਜਿਹਾ ਕਿਸੇ ਨਾਲ ਲੱਗ ਗਿਆ ਤਾਂ ਸਾਰੀ ਸ਼ੋਅ ਦਾ ਨੁਕਸਾਨ ਹੋ ਜਾਣਾ। ਸਾਨੂੰ ਕੋਈ ਐਡਾ ਸ਼ੌਂਕ ਨਹੀਂ ਚੜਿਆ ਐਡੇ ਐਡੇ ਬੰਪਰ ਲਵਾਉਣ ਦਾ। ਅਸੀਂ ਬੰਪਰ ਤਾਂ ਲਵਾਉਂਦੇ ਹਾਂ, ਆਪਣੀ ਸੇਫਟੀ ਕਰਕੇ ਬੰਪਰ ਲਵਾਉਂਦੇ ਆ, ਕਿਉਂਕਿ ਇਹਦੀ ਸੇਫਟੀ ਜੇ ਕਿਸੇ ਨਾਲ ਲੱਗ ਵੀ ਜਾਊਗਾ ਨਾ, ਟਰੈਕਟਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਣਾ। ਤੇ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਇਹਨਾਂ ਚੀਜ਼ਾਂ ਦੇ ਚਲਾਨ ਨਾ ਕੱਟਿਓ, ਕਿਉਂ ਵੀ ਜੇ ਜੱਟ ਦਾ ਪੁੱਤ ਮਿਹਨਤ ਕਰਕੇ ਆਪਣੀ ਚੀਜ਼ ਬਣਾਉਂਦਾ ਨਾ, ਉਹ ਬਣਾਉਂਦਾ ਸ਼ੌਂਕ ਨੂੰ ਬਣਾਉਂਦਾ। ਤੇ ਪਰ ਇਹ ਵੀ ਵੇਖੋ ਨਾ, ਜੇ ਅਸੀਂ ਅੱਜ ਦਸ ਦਸ ਲੱਖ ਰੁਪਈਏ ਦਾ ਟਰੈਕਟਰ ਲੈ ਕੇ ਤਿੰਨ ਤਿੰਨ ਲੱਖ ਰੁਪਈਆ ਉੱਤੇ ਲਾਇਆ, ਤੇ ਤੁਹਾਡੇ ਸਾਹਮਣੇ ਮਿੱਟੀ 'ਚ ਅਸੀਂ ਭੰਨਣ ਦਏ ਆ। ਮਿਹਨਤ ਕਰਾਂਗੇ, ਸਾਰਾ ਕੁਝ ਕਰਾਂਗੇ, ਅਸੀਂ ਫੇਰ ਬਣਾ ਲਾਂਗੇ ਇਹ ਚੀਜ਼ਾਂ, ਪਰ ਇਹ ਚੀਜ਼ਾਂ ਦਾ ਚਲਾਨ ਨਾ ਕਰਿਆ ਕਰੋ, ਕਿਉਂਕਿ ਮੁੰਡਿਆਂ ਨੂੰ ਵੀ ਇਹ ਚੀਜ਼ਾਂ ਦਾ ਦੁੱਖ ਆਉਂਦਾ। ਚਲੋ ਹੁੱਲੜਬਾਜ਼ੀ ਤਾਂ ਮੈਂ ਕਹਿੰਦਾ ਕਿ ਉਹ ਚਲੋ ਗਲਤ ਗੱਲ ਆ,
ਗਲਤ ਗੱਲ, ਉਹ ਹੁੱਲੜਬਾਜ਼ੀ ਕਰਨੀ ਗਲਤ ਆ, ਬਿਲਕੁਲ ਗਲਤ ਆ।
ਹਾਂ ਉਹ ਗਲਤ ਆ, ਉਹ ਤੇ ਪ੍ਰਸ਼ਾਸਨ ਨੂੰ ਰੋਕਣਾ ਚਾਹੀਦਾ, ਕਿਉਂਕਿ ਉਹ 'ਚ ਨੁਕਸਾਨ ਹੋਊਗਾ ਨਾ ਕਿ ਮੁੰਡੇ ਦਾ ਕਿਸੇ ਦਾ ਨੁਕਸਾਨ ਹੋ ਜੂ, ਉਹ ਵੀ ਆਪਾਂ ਚੀਜ਼ ਚਾਹੁੰਦੇ ਨਹੀਂ ਆ। ਪਰ ਜਿਹੜੀ ਆਪਾਂ ਚੀਜ਼ ਸੇਫਟੀ ਵਾਸਤੇ ਲਾਈ ਆ ਨਾ, ਹੁਣ ਮੰਨ ਲਓ ਜ਼ਿਆਦਾ ਨਹੀਂ ਤੇ ਇਹਦੇ ਸੱਤ ਅੱਠ ਟਨ ਵਜਨ ਹੋਣਾ, ਜ਼ਿਆਦਾ ਹੋਣਾ, ਛੇ ਸੌ ਸੱਤ ਸੌ ਕੁਇੰਟਲ ਦੇ ਲਾਗੇ ਚਾਗੇ ਵਜਨ ਆ। ਜੇ ਮੰਨ ਲਓ ਬੰਪਰ ਨਾ ਹੋਵੇ ਤੇ ਟਰੈਕਟਰ ਨੇ ਐਰੋ ਵੱਜਣਾ ਤੇ ਅਗਲੇ ਦਾ ਨੁਕਸਾਨ ਹੋਊਗਾ। ਚਲੋ ਅਸੀਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ, ਹੁੱਲੜਬਾਜ਼ੀ ਡੱਕੋ, ਪਰ ਜੇ ਕਿਸੇ ਨੇ ਬੰਪਰ ਲਾਏ ਆ, ਕੋਈ ਚੀਜ਼ ਸ਼ੌਂਕ ਨਾਲ ਲਾਈ, ਉਹਦਾ ਚਲਾਨ ਨਾ ਕਰੋ। ਚ ਯੂਥ ਜਿਹੜਾ ਜਾਗ ਚੁੱਕਾ, ਕਿਉਂ ਵੀ ਜਿੰਨਾ ਸਰਕਾਰਾਂ ਨੇ ਧੱਕਾਸ਼ਾਹੀ ਕਰਨਾ ਹੈ ਨਾ, ਕੋਈ ਚੰਗਾ ਮੰਤਰੀ ਆਵੇ ਪੰਜਾਬ ਦਾ ਸਰਦਾਰ ਕਰੇ, ਕੋਈ ਮੰਨ ਲਓ ਕਿ ਹੁਣ ਪੰਜਾਬ ਇੱਕ ਸੋਨੇ ਦੀ ਚਿੜੀ, ਪਰ ਉਹ ਇਹਨਾਂ ਤੋਂ ਬਣੀ ਨਹੀਂ ਆ।
ਆ ਵੀਰਾਂ ਦੀ ਤਾਂ ਕਿਤੇ ਨਾ ਕਿਤੇ ਨੌਜਵਾਨੀ ਨੂੰ ਇਹ ਦੁੱਖ ਆ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਕੰਮ ਕਰਨਾ ਪੈ ਰਿਹਾ ਜਿਹੜਾ ਪ੍ਰਸ਼ਾਸਨ ਦਾ ਹੀ, ਪਰ ਇੱਕ ਖੁਸ਼ੀ ਵੀ ਆ ਕਿ ਉਹ ਸਿੱਖ ਜਥੇਬੰਦੀਆਂ ਨਾਲ ਜੁੜੇ ਹੋਏ ਆ ਤੇ ਸੇਵਾ ਕਰਦੇ ਨਜ਼ਰ ਆ ਰਹੇ ਆ। ਸੋ ਤੁਹਾਡੀ ਰਾਏ ਤੁਸੀਂ ਜ਼ਰੂਰ ਕਮੈਂਟਾਂ ਰਾਹੀਂ ਸਾਡੇ ਤੱਕ ਭੇਜ ਸਕਦੇ ਹੋ।